ਮੁੱਖ ਮੰਤਰੀ ਸਾਹਿਬ ਦੀ ਇਸ ਵੇਲੇ ਦੀ ਖਬਰ ਬਹੁਤ ਵੱਡੀ ਹੈ ਉਹਨਾਂ ਦੀ ਸਿਹਤ ਨੂੰ ਲੈ ਕੇ, ਤੇ ਗੱਲ ਜ਼ਰੂਰ ਤੁਸੀਂ ਵੀ ਸੁਣਨੀ ਚਾਹੋਗੇ ਕਿ ਹਾਂ ਭਾਈ, ਕੀ ਉਹਨਾਂ ਦੀ ਸਿਹਤ ਬਾਬਤ ਅਪਡੇਸ਼ਨ ਹੈ, ਕਿੱਦਾਂ ਉਹਨਾਂ ਦਾ ਹਾਲ ਚਾਲ ਹੈ। ਉਹ ਸਾਰੀਆਂ ਚੀਜ਼ਾਂ ਇਸ ਕਰਕੇ ਦੱਸਣੀਆਂ ਲਾਜ਼ਮ ਹੋ ਜਾਂਦੀਆਂ ਨੇ ਕਿ ਭਾਈ ਜਦੋਂ ਕਿਤੇ ਮੰਨ ਲਓ ਕਈ ਵਾਰ ਬੰਦਾ ਰਿਕਾਰਡਡ ਸੁਣਦਾ ਹੈ ਤਾਂ ਉਦੋਂ ਤੱਕ ਉਹ ਚੀਜ਼ ਬਦਲੀ ਹੁੰਦੀ ਹੈ, ਤਾਂ ਕਈ ਵਾਰ ਫਿਰ ਇਹ ਕਿਹਾ ਜਾਂਦਾ ਹੈ ਕਿ ਫਲਾਣੇ ਟਾਈਮ ਤੁਸੀਂ ਆ ਕਿਹਾ ਤੇ ਫਲਾਣੇ ਟਾਈਮ ਆ ਹੋਇਆ। ਨਹੀਂ, ਇਸ ਕਰਕੇ ਅਸੀਂ ਪਹਿਲਾਂ ਦੱਸ ਰਹੇ ਹਾਂ ਕਿ ਅਸੀਂ ਜੋ ਗੱਲ ਕਰਾਂਗੇ ਉਹ ਇਸ ਵੇਲੇ ਤੱਕ ਦੀ ਹੈ ਜਦੋਂ ਅਸੀਂ ਇਸ ਗੱਲਬਾਤ ਨੂੰ ਰਿਕਾਰਡ ਕਰ ਰਹੇ ਹਾਂ। ਪਹਿਲੀ ਗੱਲ ਕਿ ਦੇਖੋ, ਇਸ ਵੇਲੇ ਦੀ ਜਿਹੜੀ ਸਾਡੇ ਕੋਲ ਜਾਣਕਾਰੀ ਹੈ, ਅਸੀਂ ਕਿਸੇ ਦੀ ਗੱਲ ਨਹੀਂ ਕਰ ਰਹੇ, ਸਾਡੇ ਕੋਲ ਜਿਹੜੀ ਜਾਣਕਾਰੀ ਹੈ ਕਿ ਦਰਅਸਲ ਮਾਨ ਸਾਹਿਬ ਨੂੰ ਜਿਗਰ ਦੀ ਜਿਹੜੀ ਸਮੱਸਿਆ ਹੈ, ਜਿਗਰ ਦਾ ਰੋਗ ਹੈ ਜਿਹੜਾ, ਉਸੇ ਦੇ ਚਲਦਿਆਂ ਹੀ ਹਸਪਤਾਲ ਆਉਣਾ ਪਿਆ। ਘਰ 'ਚ ਇਲਾਜ ਹੋਇਆ, ਜਦੋਂ ਡਾਕਟਰਾਂ ਨੇ ਸਲਾਹ ਦਿੱਤੀ ਕਿ ਤੁਹਾਨੂੰ ਹਸਪਤਾਲ ਦੇ ਵਿੱਚ ਦਾਖਲ ਹੋਣਾ ਚਾਹੀਦਾ ਤੇ ਉਹ ਆਏ ਨੇ। ਫਿਰ ਇੱਕ ਮੀਡੀਆ ਨੇ ਹੋਰ ਖਬਰ ਦਿੱਤੀ ਕਿ ਉਹਨਾਂ ਦੀ ਪਲਸ 40 ਰਹਿ ਗਈ ਸ਼ਾਇਦ, ਇੱਦਾਂ ਹੋ ਗਿਆ, ਉੱਦਾਂ ਹੋ ਗਿਆ। ਤੁਹਾਨੂੰ ਪਤਾ 40 ਵਾਲੇ ਬੰਦੇ ਤੋਂ ਤਾਂ ਉੱਠਣਾ ਹੀ ਬੜਾ ਮੁਹਾਲ ਹੋ ਜਾਂਦਾ ਹੈ। ਤੇ ਮਾਨ ਸਾਹਿਬ ਉੱਥੇ ਤੁਹਾਨੂੰ ਪਤਾ ਹੀ ਹੈ ਚੱਲ ਕੇ ਆਏ ਨੇ। ਉਹਨਾਂ ਨੂੰ CCU, ਜਿਹੜੀ ICU ਦੀ ਹੀ ਇੱਕ ਯੂਨਿਟ ਹੁੰਦੀ ਹੈ, ਮੇਰੀ ਜਾਣਕਾਰੀ ਮੁਤਾਬਕ ਉੱਥੇ ਰੱਖਿਆ ਗਿਆ। ਸਿਸੋਦੀਆ ਸਾਹਿਬ ਦੇ ਉੱਥੇ ਪਹੁੰਚਣ ਦੇ ਪੂਰੇ ਚਰਚੇ ਆ ਕਿ ਸਿਸੋਦੀਆ ਸਾਹਿਬ ਪਹੁੰਚ ਰਹੇ ਆ। ਦੇਖੋ, ਬਿਮਾਰੀ ਉਹਨਾਂ ਦੀ ਆਪਣੀ ਜਗ੍ਹਾ ਤੇ ਹੈ ਤੇ ਹੁਣ ਪੋਲੀਟੀਕਲ ਜੋ ਹਲਚਲ ਹੈ ਉਹ ਆਪਣੀ ਜਗ੍ਹਾ ਤੇ ਹੈ। ਰਾਤ ਤੱਕ ਹਲਚਲ ਪੂਰੀ ਸੀ ਚੰਡੀਗੜ੍ਹ ਦੇ ਵਿੱਚ, ਅੰਮ੍ਰਿਤਸਰ ਦੇ ਵਿੱਚ ਜਾਂ ਇਧਰ ਸੰਗਰੂਰ ਜ਼ਿਲ੍ਹੇ ਦੇ ਵਿੱਚ ਹਲਚਲ ਪੂਰੀ ਰਹੀ ਹੈ, ਪੂਰੀ, ਇਹਦੇ 'ਚ ਕੋਈ ਸ਼ੱਕ ਨਹੀਂ, ਕੋਈ ਦੋ ਰਾਏ ਨਹੀਂ। ਤਾਂ ਇਸ ਕਰਕੇ ਮੈਂ ਹੁਣ ਇਸ ਪਾਸੇ ਕੋਈ ਗੱਲ ਨਹੀਂ ਕਰਨੀ ਚਾਹਾਂਗਾ ਕਿ CM ਬਦਲਦੇ ਆ, ਨਹੀਂ ਬਦਲਦੇ, ਕਿਉਂਕਿ ਦਿੱਲੀ ਦੇ ਵਿੱਚ ਵੀ ਜੇ ਆਪਾਂ ਦੇਖੀਏ ਆਮ ਆਦਮੀ ਪਾਰਟੀ ਦੀ ਜਿਹੜੀ ਆਪਾਂ ਇਕਾਈ ਕਹਿੰਦੇ ਦਿੱਲੀ, ਉਹਦੇ ਵਿੱਚ ਵੀ 2-3 ਗਰੁੱਪ ਕੰਮ ਕਰ ਰਹੇ ਨੇ ਤੇ ਪੰਜਾਬ ਦੇ ਵਿੱਚ ਵੀ ਇਸ ਵੇਲੇ 2-3 ਧੜੇ ਆਮ ਆਦਮੀ ਪਾਰਟੀ ਦੇ ਅੰਦਰ ਬਣ ਚੁੱਕੇ ਆ। ਪੂਰਾ ਘਮਸਾਨ ਹੈ ਅੰਦਰ, ਠੀਕ ਹੈ ਜੀ। ਦਿੱਲੀ ਵਾਲੇ ਕੈਲਕੂਲੇਸ਼ਨ ਇਸ ਤਰ੍ਹਾਂ ਕਰ ਰਹੇ ਆ ਕਿ ਅੰਮ੍ਰਿਤਪਾਲ ਸਿੰਘ ਕੋਈ 8-10% ਲੈ ਜਾਏਗਾ, ਕੋਈ 10-12% ਸੁਖਬੀਰ ਬਾਦਲ ਲੈ ਜਾਏਗਾ ਵੋਟ ਸ਼ੇਅਰ, ਕੋਈ 15 ਜਾਂ 20 ਦੇ ਆਸ-ਪਾਸ ਭਾਜਪਾ ਜਾਂ ਅਕਾਲੀ ਦਲ ਹਰਪ੍ਰੀਤ ਸਿੰਘ ਹੋਰਾਂ ਵਾਲਾ ਉਹ ਲੈ ਜਾਏਗਾ, ਕੁਝ ਕਾਂਗਰਸ ਲੈ ਜਾਏਗੀ, ਤੇ ਅਸੀਂ ਆਪਣਾ ਥੋੜਾ ਬਹੁਤਾ ਵੋਟ ਜਿਹੜਾ ਸ਼ੇਅਰ ਬਚਾ ਕੇ ਜੇ 30-40 ਸੀਟਾਂ ਤੱਕ ਪਹੁੰਚ ਜਾਂਦੇ ਤਾਂ ਅਸੀਂ ਕਿੰਗ ਹੋਵਾਂਗੇ, ਕਿਸੇ ਨਾਲ ਵੀ ਰਲ ਕੇ ਸਰਕਾਰ ਬਣਾ ਲਵਾਂਗੇ, ਚਾਹੇ ਉਹ ਕਾਂਗਰਸ ਹੀ ਕਿਉਂ ਨਾ ਹੋਵੇ। ਓਕੇ, ਅੱਗੇ ਹੋਇਆ ਐਸੀ ਕੈਲਕੂਲੇਸ਼ਨ ਹੈ, ਕਿਸੇ ਨਾਲ ਵੀ ਰਲ ਕੇ ਹੁੰਦਾ।
ਮੈਂ ਇਹ ਨਹੀਂ ਕਹਿੰਦਾ ਕਿ ਕਾਂਗਰਸ ਨਾਲ ਹੀ ਰਲਣਗੇ, ਕੈਲਕੂਲੇਸ਼ਨ ਇਸ ਹਿਸਾਬ ਨਾਲ ਹੈ। ਤਾਂ ਇਸ ਕਰਕੇ ਉਸ ਕੈਲਕੂਲੇਸ਼ਨ ਦੇ ਮੱਦੇਨਜ਼ਰ ਹੀ ਫੈਸਲਾ ਲਿਆ ਜਾਏਗਾ, ਜੋ ਵੀ ਲਿਆ ਜਾਏਗਾ। ਜੇ ਭਗਵੰਤ ਮਾਨ ਹੋਰਾਂ ਨੂੰ ਹਟਾਇਆ ਜਾਂਦਾ ਹੈ ਤਾਂ ਉਹਨਾਂ ਦੀ ਥਾਂ ਤੇ ਕੌਣ ਹੋਏਗਾ ਨੈਕਸਟ ਸੀਐਮ? ਸਾਡੇ ਚੋਂ ਬਹੁਤ ਸਾਰੇ ਇਸ ਗੱਲ ਤੇ ਖੁਸ਼ ਨੇ, ਸੰਤੁਸ਼ਟ ਨੇ ਕਿ ਮਾਨ ਸਾਹਿਬ ਨੂੰ ਹਟਾ ਦਿੱਤਾ ਜਾਊਗਾ, ਪਰ ਦੂਸਰਾ ਕੌਣ ਆਊ? ਕੀ ਉਹ ਦਿੱਲੀ ਦਾਬੇ ਤੋਂ ਬਾਗੀ ਹੋਊ, ਖੜ ਜੂ ਪੰਜਾਬ ਦੇ ਨਾਲ? ਇਹ ਬੜੇ ਵੱਡੇ ਸਵਾਲ ਨੇ। ਮੈਂ ਤੁਹਾਡੇ ਤੱਕ ਵੀ ਇਹ ਸਵਾਲ ਛੱਡਣਾ ਚਾਹਾਂਗਾ ਕਿ ਜਿਨ੍ਹਾਂ ਦਾ ਜ਼ਿਕਰ ਹੋ ਰਿਹਾ ਕਿ ਚੀਮਾ ਸਾਹਿਬ ਨੂੰ ਮੁੱਖ ਮੰਤਰੀ ਬਣਾਇਆ ਜਾਏਗਾ, ਨੋ ਡਾਊਟ ਉਹਨਾਂ ਨੂੰ ਰਾਜਨੀਤਿਕ ਤਜਰਬਾ ਹੈ, ਪਰ ਕੀ ਬਤੌਰ ਵਿੱਤ ਮੰਤਰੀ ਰਿਪੋਰਟ ਕਾਰਡ ਦੇਖਦਿਆਂ ਤੇ ਪੰਜਾਬ ਦੇ ਮੌਜੂਦਾ ਹਾਲਾਤ ਦੇਖਦਿਆਂ, ਆਮ ਆਦਮੀ ਪਾਰਟੀ ਦੇ ਲੱਛਣ ਜਿਸ ਤਰ੍ਹਾਂ ਦੇ ਲੱਗ ਰਹੇ ਨੇ, ਇਹਨਾਂ ਸਾਰਿਆਂ ਨੂੰ ਦੇਖਦਿਆਂ ਤੁਸੀਂ ਕਿਸ ਤਰ੍ਹਾਂ ਲਓਗੇ? ਮੈਂ ਇੱਕ ਸਵਾਲ ਛੱਡ ਕੇ ਜਾ ਰਿਹਾ।